ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ DainikSavera ਟੀਵੀ, ਮੈਂ ਹਾਂ ਨੀਰੂ ਬਿਜਲਵਾ। ਇਸ ਵੇਲੇ ਅਸੀਂ ਖਨੌਰੀ ਮੋਰਚੇ ਦੇ ਵਿਚਕਾਰ ਮੌਜੂਦ ਨੇ। ਚਾਲੀਵਾਂ ਦਿਨ ਅੱਜ ਤੇ ਤੁਸੀਂ ਵੇਖ ਸਕਦੇ ਹੋ ਵੱਡੀ ਗਿਣਤੀ ਦੇ ਵਿਚਕਾਰ ਇੱਥੇ ਜੇ ਕਿਸਾਨ ਪਹੁੰਚੇ ਨੇ, ਲੰਗਰ ਛਕ ਰਹੇ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਜਾਣਾਂਗੇ ਅ, ਕੀ ਕੁਝ ਕਹਿਣਾ ਹੈਗਾ। ਸਭ ਤੋਂ ਵੱਡੀ ਗੱਲ ਹੈ ਕਿ ਚਾਲੀ ਦਿਨ ਹੋ ਗਏ ਹੈ ਮਰਨ ਵਰਤ ਚੱਲ ਰਿਹਾ ਹੈ ਬਾਹਰ ਆਪਣੀ
ਪੂਰੇ ਪੰਜਾਬ ਦੇ ਵਿੱਚ ਜੇਕਰ ਕੋਈ ਤੁਹਾਡੇ ਤੋਂ ਰਿਸ਼ਵਤ ਮੰਗਦਾ ਹੈ ਤਾਂ ਇਨਕਾਰ ਨਾ ਕਰਿਓ। ਇਹਦੀ ਵੀਡੀਓ ਜਾਂ ਆਡੀਓ ਬਣਾ ਕੇ ਉਸ ਨੰਬਰ ਤੇ ਭੇਜ ਦਿਓ ਕਿ ਮੇਰਾ ਦਫ਼ਤਰ ਜਿਹੜਾ ਹੈ ਉਹ ਇਹਦੀ ਪੜਤਾਲ ਕਰੂਗਾ ਤੇ ਦੋਸ਼ੀ ਪਾਏ ਜਾਣ ਤੇ ਕੋਈ ਵੀ ਭ੍ਰਿਸ਼ਟਾਚਾਰੀ ਜਿਹੜਾ ਹੈ ਉਹ ਬਖਸ਼ਿਆ ਨਹੀਂ ਜਾਊਗਾ, ਸਖਤ ਕਾਰਵਾਈ ਹੋਊਗੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp number ਜਾਰੀ ਕਰਕੇ ਪੰਜਾਬ 'ਚ ਹੋ ਰਹੇ ਅਪਰਾਧਾਂ ਤੇ ਰੋਕ ਲਗਾਈ ਹੈ। ਹੁਣ ਤੱਕ ਐਕਸ਼ਨ ਲਾਈਨ ਤੇ ਕੁੱਲ ਤੇਰਾਂ ਹਜ਼ਾਰ ਅੱਠ ਸੌ ਛੇ ਸ਼ਿਕਾਇਤਾਂ ਆਡੀਓ ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ ਹਨ, ਜਿਨ੍ਹਾਂ ਵਿੱਚੋਂ ਅੱਠ ਹਜ਼ਾਰ ਪੰਜਾਹ ਸ਼ਿਕਾਇਤਾਂ ਹੋਰ ਵਿਭਾਗਾਂ ਨਾਲ ਸੰਬੰਧਿਤ ਹੋਣ ਕਰਕੇ ਉਹਨਾਂ ਵਿਭਾਗਾਂ ਨੂੰ ਵਿਚਾਰਨ ਹਿੱਤ ਭੇਜੀਆਂ ਗਈਆਂ ਹਨ, ਜਦਕਿ ਨੌ ਸੌ ਸਤਾਰਾਂ ਸ਼ਿਕਾਇਤਾਂ ਵਿਜੀਲੈਂਸ ਬਿਊਰੋ ਦੇ ਵੱਖ-ਵੱਖ ਸੰਬੰਧਿਤ ਐਸਐਸਪੀਜ਼ ਵਿਜੀਲੈਂਸ ਬਿਊਰੋ ਰੇਂਜਾਂ ਨੂੰ ਪੜਤਾਲ ਲਈ ਭੇਜੀਆਂ ਗਈਆਂ। ਇਸ ਤੋਂ ਇਲਾਵਾ ਬਿਊਰੋ ਵੱਲੋਂ ਦਰਜ ਕੀਤੇ ਵੱਖ-ਵੱਖ ਛੇ ਸੌ ਪਚਾਨਵੇਂ ਮੁਕੱਦਮਿਆਂ 'ਚ ਸੱਤ ਸੌ ਅਠੱਤਰ ਤੋਂ ਵੱਧ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਪਨਾ ਭ੍ਰਿਸ਼ਟਾਚਾਰ ਮੁਕਤ ਪੰਜਾਬ ਸਿਰਜਣਾ ਹੈ, ਤਾਂ ਕਿ ਪੰਜਾਬ ਦੇ ਲੋਕਾਂ ਨੂੰ ਸੁਖਾਵਾਂ ਮਾਹੌਲ ਮੁਹੱਈਆ ਕਰਵਾਇਆ ਜਾ ਸਕੇ।
ਮੰਗਾਂ ਨੂੰ ਲੈ ਕੇ ਜੇ ਹੈ ਅ, ਕਿਤੇ ਨਾ ਕਿਤੇ ਸੈਂਟਰ ਦੇ ਨਾਲ ਜੇ ਹੈ ਫਸਵਾ ਮੁਕਾਬਲਾ ਤੁਸੀਂ ਵੇਖ ਸਕਦੇ ਹੋ ਤੇ ਇੱਥੇ ਖੀਰ ਦਾ ਲੰਗਰ ਚੱਲ ਰਿਹਾ। ਅ, ਮੇਰੀ ਗੱਲ ਸੁਣੋ, ਅ, ਲਗਾਤਾਰ ਜੇ ਹੈ ਚਾਲੀ ਦਿਨ ਹੋ ਗਏ ਨੇ ਜਗਜੀਤ ਡੱਲੇਵਾਲ ਨੂੰ, ਤੁਸੀਂ ਕਿਵੇਂ ਵੇਖਦੇ ਹੋ ਮੰਗਾਂ ਨੂੰ ਲੈ ਕੇ? ਇਹ ਇਹ ਹਜੇ ਖਾਣ ਪੀਣ ਦੀ ਅ, ਕੋਸ਼ਿਸ਼ ਦੇ ਵਿੱਚ ਕਰਨ। ਸਰ, ਕਿਵੇਂ ਵੇਖਦੇ ਹੋ ਤੁਸੀਂ, ਚਾਲੀ ਦਿਨ ਹੋ ਗਏ, ਹਲੇ ਤੇ ਵੀ ਮੰਗਾਂ ਜੇ ਹੈ ਕਿਤੇ ਨਾ ਕਿਤੇ ਪੂਰੀ ਨਹੀਂ ਹੋਈਆਂ?
नहीं, अभी हमारी मांगें पूरी होंगी। हम अपनी पूरी क्षमता के साथ लगे हुए हैं और अपनी मेहनत के साथ लगे हुए हैं। हमारी मांगें ज़रूर पूरी होंगी, ये हमें उम्मीद है, सरकार हमारी उम्मीदें पूरी करेगी।
ਸਰ, ਐਕਚੁਅਲੀ ਕੀ ਹੈ, ਕੋਹਰਾ ਪੈ ਰਿਹਾ, ਬਹੁਤ ਠੰਡ ਹੈਗੀ ਹੈ।
हम तो जी, हम इस कोहरे में हम तो जिला अमरोहा यूपी से आए हैं।
ਅੱਛਾ, ਯੂਪੀ ਤੋਂ ਪਹੁੰਚ ਗਏ ਤੁਸੀਂ, ਕਿਉਂਕਿ ਅਸੀਂ MahaPanchayat ਦੀ ਜਦ ਅਸੀਂ ਗੱਲ ਕਰ ਰਹੇ ਸੀ, ਅਸੀਂ ਲਗਾਤਾਰ ਕਹਿ ਰਹੇ ਸੀ, ਦੇਖੋ ਜੀ, ਅਹ, ਚੌਧਰੀ ਸ਼ੱਬਨ ਖਾਂ ਪਹੁੰਚੇ ਨੇ ਤੇ ਇਹ ਯੂਪੀ ਤੋਂ ਆਏ ਨੇ।
हाँ, यूपी से आए हैं।
ਸਭ ਤੋਂ ਵੱਡੀ ਗੱਲ ਹੈ, MahaPanchayat ਦੇ ਵਿਚਕਾਰ ਅਸੀਂ ਕਹਿ ਰਹੇ ਸੀ ਦੇਸ਼ ਦੇ ਵੱਖ-ਵੱਖ ਯੂਨੀਅਨਾਂ ਸਮਰਥਨ ਦੇ ਰਹੀਆਂ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇੱਥੇ ਪਹੁੰਚ ਕੇ ਤੁਸੀਂ ਅਹ, ਕਿਸ ਤਰ੍ਹਾਂ ਦਾ ਫੀਲ ਕਰ ਰਹੇ ਹੋ, ਤੁਹਾਨੂੰ ਕਿਹੜੀ ਜਿਹੀ ਫੀਲ ਆਈ?
नहीं, बहुत अच्छा यहाँ लग रहा है। यहाँ के जितने भी हमारे साथी हैं, सबने यहाँ खाने का पीने का सारा इंतजाम है, यहाँ गर्म पानी तक यहाँ मिल रहा है, बहुत अच्छा इंतजाम है। बस हमारी एक ही मांग है कि हमारी एमएसपी की लागू की जाए। हमारी हमारे साथ ये चालीस बंदे हैं जी।
ਕਿੰਨੇ ਕਿੰਨੇ ਕੇ ਬੰਦੇ ਆਏ ਨੇ ਤੁਹਾਡੇ? ਚਾਲੀ ਬੰਦੇ।
यूपी से आए हैं हम और और हमारे जो राष्ट्रीय अध्यक्ष हैं चौधरी हरपाल सिंह जी बिलारी, वो हमारे साथ हैं। हम पूरी टीम के साथ यहाँ हैं, चालीस बंदे हम एक साथ आए हैं।
ਤਾਂ ਲਗਾਤਾਰ ਤੁਸੀਂ ਵੇਖ ਸਕਦੇ ਹੋ ਕਿ ਅ, ਆਪਾਂ ਕਹਿ ਰਹੇ ਸੀ ਵੱਖ-ਵੱਖ ਸਮਰਥਨ ਜੇ ਹੈਗਾ ਦੇਸ਼ ਦੇ ਵਿਚਕਾਰ ਮਿਲ ਰਿਹਾ, ਤੇ ਅੱਜ ਸਭ ਤੋਂ ਵੱਡੀ ਗੱਲ ਹੈ ਸਿਆਸੀ ਮੰਚ ਕਿਸੇ ਨੂੰ ਨਹੀਂ ਮਿਲੇਗਾ। ਅਗਰ ਕੋਈ ਚਾਹੇਗਾ ਕਿ ਉਹਨੂੰ ਸਿਆਸੀ ਮੰਚ ਮਿਲੇ ਤੇ ਉਸ ਮੰਚ ਦਾ ਫਾਇਦਾ ਚੱਕੇ, ਤਾਂ ਕਿਸਾਨਾਂ ਦੇ ਵੱਲੋਂ ਕੋਰੀ ਨਾ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਇੱਥੇ ਸਿਆਸੀ ਮੰਚ ਜੇ ਹੈ ਕਿਸੇ ਨੂੰ ਨਹੀਂ ਮਿਲੇਗਾ। ਸਭ ਤੋਂ ਵੱਡੀ ਗੱਲ ਹੈ ਕਿ ਇੱਥੇ ਕੌਣ-ਕੌਣ ਪਹੁੰਚੇਗਾ। ਅੱਜ ਅ, ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਕਿਸਾਨ ਵੱਡੀ ਗਿਣਤੀ ਦੇ ਵਿਚਕਾਰ ਪਹੁੰਚੇ ਨੇ, ਪਰ ਵੱਡੀ ਗੱਲ ਇਹ ਸੀ ਕਿ ਅੱਜ ਕੌਣ-ਕੌਣ ਪਹੁੰਚੇਗਾ, ਕੌਣ-ਕੌਣ ਵੱਡਾ ਚਿਹਰਾ ਇੱਥੇ ਮੌਜੂਦ ਹੋਵੇਗਾ, ਉਹ ਦੇਖਣ ਵਾਲੀ ਗੱਲ ਹੋਵੇਗੀ। ਲੇਕਿਨ ਸਭ ਤੋਂ ਵੱਡੀ ਗੱਲ ਹੈ ਕਿ ਵੱਖ-ਵੱਖ ਲੰਗਰ ਜੇ ਹੈ, ਭਾਵੇਂ ਖੀਰ ਦਾ ਹੋਵੇ, ਅਮਰੂਦ ਦਾ ਹੋਵੇ, ਅ, ਅਮਰੂਦ ਦਾ ਮ- ਅ, ਲੰਗਰ ਹੋਵੇ, ਉਹ ਵਰਤਾਇਆ ਜਾ ਰਿਹਾ ਹੈ। ਤੇ ਕਿਸਾਨਾਂ ਦੇ ਵੱਲੋਂ ਜੇ ਸਵੇਰ ਦੇ ਵਿਚਕਾਰ ਇਹ ਨੌ ਵਜੇ ਤਸਵੀਰਾਂ ਨੇ, ਤੇ ਤੁਸੀਂ ਵੇਖ ਸਕਦੇ ਹੋ ਕਿ ਵੱਖ-ਵੱਖ ਲੰਗਰ ਵਰਤਾਏ ਜਾ ਰਹੇ ਨੇ, ਬਾਬੇ ਬੈਠੇ ਨੇ, ਕਿਸਾਨ ਬੈਠੇ ਨੇ ਔਰ ਲੰਗਰ ਲਗਾਤਾਰ ਜੇ ਵਰਤਾਇਆ ਜਾ ਰਿਹਾ। ਲੇਕਿਨ ਅੱਜ ਗਿਆਰਾਂ ਵਜੇ ਤੋਂ ਲੈ ਕੇ ਜੇ ਹੈ ਤਿੰਨ ਵਜੇ ਤੱਕ MahaPanchayat ਹੋਣ ਵਾਲੀ ਹੈ ਤੇ ਵੱਡੇ ਚਿਹਰੇ ਕੌਣ ਹੋਵੇਗੇ, ਇਹ ਦੇਖਣ ਵਾਲੀ ਗੱਲ ਹੋਵੇਗੀ। ਕੈਮਰਾਮੈਨ ਸੁਮਿਤ ਦੇ ਨਾਲ ਨੀਰੂ ਬਿਚਲਵਾਨ, DainikSavera ਟੀਵੀ।